ਆ ਬੂਟੇ ਲਏ ਆ ਜੀ, ਪਤਾ ਨਹੀਂ ਕਦੇ।
ਘੁੰਮਣ ਘੁੰਮਣ ਜਾਇਆ।
ਤੇ ਇਹਨੂੰ ਕੱਢ ਕੇ ਲਾਈਏ ਵੀ ਫਿਰ ਜਾਂ ਇਦਾਂ ਇਦਾਂ ਹੀ ਲਾ ਦਈਏ?
ਦੇਖੀ ਜਾਇਆ ਕਰੀ, ਪਰ ਲਗਾਈਏ ਜ਼ਰੂਰ। ਅਸੀਂ ਤਾਂ ਇੱਥੋਂ ਲਈ ਸੀ ਨਰਸਰੀ ਤੋਂ।
ਇੱਕ ਇੱਕ ਆ ਪਪੂਲਰ ਦਾ ਲਿਆ ਸੀਗਾ ਜੀ ਤੇ
ਤੇ ਦੋ ਸਫੇਦੇ ਆ ਮੇਰੇ ਖਿਆਲ ਨਾਲ।
ਦੋ ਨਹੀਂ, ਇੱਕ ਸਫੇਦਾ ਲਿਆ।
ਤੇ ਆਹ ਪਤਾ ਨਹੀਂ ਕਾਹਦਾ ਕਹਿੰਦਾ ਪਿਆ।
ਤੇ ਇੱਥੇ ਲਾਗੇ ਪਪੂਲਰ ਪਪੂਲਰ ਲੱਗੇ ਪਏ ਸੀਗੇ, ਮੈਂ ਕਿਹਾ ਚੱਲ ਇੱਥੇ ਹੀ ਲਾ ਦਿੰਦੇ ਇੱਕ ਅੱਧਾ। ਇੱਥੇ ਪਪੂਲਰ ਲੱਗੇ ਪਏ ਸੀਗੇ, ਮੈਂ ਕਿਹਾ ਇੱਥੇ ਲਾ ਦਿੰਦੇ ਇੱਕ। ਤੇ ਯਾਰ ਇਹਨੂੰ ਕੱਢ ਕੇ ਲਾਈਏ ਜਾਂ ਕਿੱਦਾਂ? ਇਹਦੇ ਵਿੱਚੋਂ ਇਦਾਂ ਹੀ ਲਾ ਦਈਏ ਇਹਨੂੰ?
ਕੱਢ ਕੇ ਲਗਾਓ।
ਇਹਨੂੰ ਪਾੜਨੇ ਪੈਣਾ ਫਿਰ। ਇਦਾਂ ਹੀ ਦੱਬ ਦੇਣਾ ਵਿੱਚ।
ਇੱਥੇ ਇਹ ਹੈ ਕਿ ਪਾਣੀ ਪੂਣੀ ਇੱਥੇ ਪੌਦਿਆਂ ਨੂੰ ਮਿਲਦਾ ਆ, ਪਾਣੀ ਪੂਣੀ ਵੀ ਇੱਥੇ ਹੀ ਮਿਲ ਜਾਇਆ ਕਰਨਾ।
ਯਾਰ ਮੱਛਰ ਖਾ ਗਿਆ, ਹੁਣ ਹੱਥ ਗੰਦੇ ਹੋਏ ਪਏ ਆ। ਇੱਕ ਇੱਥੇ ਇੱਕ ਸਫੇਦਾ ਵੀ ਹੈਗਾ ਯਾਰ। ਹਾਏ, ਆਹ ਦੇ ਸਫੇਦਾ ਵੀ ਹੈਗਾ। ਸਫੇਦਾ ਵੀ ਲਿਆ ਇੱਕ ਛੋਟਾ ਜਿਹਾ, ਇਹ ਸਾਨੂੰ ਫ੍ਰੀ ਚ ਹੀ ਦੇ ਦਿੱਤਾ ਉਹਨੇ। ਇਹ ਵੀ ਲਾ ਦਿੰਦੇ ਆ ਇੱਥੇ ਹੀ। ਚਲੋ ਇੱਕ ਅੱਧਾ ਬੂਟਾ ਲਾ ਦੇਣਾ ਚਾਹੀਦਾ ਯਾਰ, ਜਿੱਦਾਂ ਦੀ ਗਰਮੀ ਪੈ ਰਹੀ ਭਰਾਵਾ, ਤੋਬਾ ਤੋਬਾ ਹੋਈ ਪਈ ਆ। ਤਰਾਹੀ ਮਾਮ ਤਰਾਹੀ ਮਾਮ ਮਚਿਆ ਪਿਆ ਪੂਰਾ। ਚਲੋ ਜੀ, ਜੈ ਭਗਵਾਨ, ਜੈ ਸ਼੍ਰੀ ਰਾਧੇ ਕ੍ਰਿਸ਼ਨ। ਬਾਕੀ ਲਗਾ ਦਿੱਤਾ ਪ੍ਰਭੂ ਤੇਰੀ ਇੱਛਾ ਨਾਲ, ਤੇਰੀ ਤੇਰੀ ਇਹ ਸ੍ਰਿਸ਼ਟੀ ਹੈ।
ਲਗਾਉਣ ਦੀ ਜ਼ਿੰਮੇਵਾਰੀ ਉਹਨਾਂ ਦੀ।
ਚਲੋ ਜੀ।
ਸਾਹ ਸਾਹੀ ਹੋਈ ਪਈ।
ਓਏ, ਚਲੋ ਜੀ ਭਰਾਵਾ, ਆ ਜਾ ਵਿੱਚ ਹੀ। ਇਹਨੂੰ ਨਿਕਲ ਗਿਆ ਜੀ ਵਿੱਚ ਮਿੱਟੀ ਵਾਲਾ ਕੀੜਾ। ਆ ਲੈ, ਮਿੱਟੀ ਦਾ ਕੀੜਾ ਨਿਕਲ ਗਿਆ ਜੀ ਵਿਚਾਰਾ ਬਾਹਰ। ਇਹਨੂੰ ਹੁਣ ਦੱਬ ਦਿੰਨੇ ਵਿੱਚ ਹੀ।
ਸਾਡੀ ਰਾਏ ਤਾਂ ਇਹੀ ਹੈ ਕਿ ਜੇ ਬਾਹਰ ਤੁਸੀਂ ਕੋਈ ਪੇੜ ਪੌਦਾ ਲਗਾਉਣਾ ਚਾਹੁੰਦਾ
ਨਹੀਂ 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 ਨਹੀਂ, ਅੱਜ ਅੱਜ ਕੱਲ ਅੱਜ ਕੱਲ ਜਿੱਦਾਂ ਮਤਲਬ ਕਿ ਬਾਰਿਸ਼ਾਂ ਹੋ ਰਹੀਆਂ, ਅੱਜ ਕੱਲ ਬਾਰਿਸ਼ਾਂ ਹੋ ਰਹੀਆਂ ਜਿੱਦਾਂ, ਤੇ ਜਿੱਥੇ ਮਰਜ਼ੀ ਤੁਸੀਂ ਲਗਾ ਦਿਓ, ਆਪਣੇ ਆਪ ਹੋ ਜਾਣੇ ਆ।
ਬਾਰਿਸ਼ ਦੇ ਪਾਣੀ
ਪਾਣੀ ਲਾਉਣ ਦੀ ਵੀ ਨਹੀਂ ਲੋੜ ਹੈਗੀ। ਅੱਜ ਕੱਲ ਮਾੜਾ ਮੋਟਾ ਹੀ ਮਤਲਬ ਕਿ ਇੱਕ ਦੋ ਦਿਨ ਬਾਅਦ ਤਾਂ ਮੀਂਹ ਪੈ ਜਾਂਦਾ ਤੇ ਬਰਸਾਤਾਂ ਕਰਕੇ।
ਨਹੀਂ ਦੋਰੇ।
ਇੱਥੇ ਲਾ ਦਈਏ ਫਿਰ ਇੱਕ ਜਗ੍ਹਾ ਤੇ, ਹਨਾ? ਆ ਪਤਾ ਨਹੀਂ ਕਿਹਦਾ ਖੇਤ ਆ, ਇੱਥੇ ਹੀ ਲਾ ਦੇਣੇ ਸਾਰੇ ਅਸੀਂ। ਹੋਰ ਉਹ ਇੱਕ ਕਿਨਾਰੇ ਤੇ ਲਾ ਦਿੰਦੇ, ਇੱਥੇ ਡੁੰਗ ਬੜਾ ਪਿਆ, ਹਨਾ? ਲਾ ਦੇਣੇ ਅਸੀਂ, ਹੋ ਜਾਣੇ ਆ। ਚਲੋ, ਇੱਕ ਆ ਰਹਿ ਗਿਆ। ਹੁਣ ਤੁਹਾਨੂੰ ਹੈ ਨਾ ਅਸੀਂ ਆਪਣੇ ਵਿਆਹ ਦੀ ਸਟੋਰੀ ਵੀ ਸੁਣਾਉਂਦੇ ਆ ਜਾਂਦੇ ਜਾਂਦੇ, ਤੇ ਸਾਡੇ ਨਾਲ ਬਣੇ ਰਹੀਓ। ਅਸੀਂ ਵਿਆਹ ਦੀ ਸਟੋਰੀ ਤੁਹਾਨੂੰ ਦੱਸਣੀ ਆ ਅੱਜ ਆਪਣੇ ਵਿਆਹ ਦੀ। ਚਲੋ ਤੁਹਾਨੂੰ ਦੱਸਦੇ ਹਾਂ ਅੱਜ ਸਾਡਾ ਵਿਆਹ ਜਿਹੜਾ ਹੋਇਆ ਦੋ ਹਜ਼ਾਰ ਨੌ ਦੇ ਵਿੱਚ ਹੋਇਆ, ਤੇ ਆਪਾਂ ਜਿਹੜੇ ਮਿਲੇ ਆ ਮਿਲੇ ਆ ਆਪਾਂ ਦੋ ਹਜ਼ਾਰ
ਵਿਆਹ ਸਾਡਾ ਦੋ ਹਜ਼ਾਰ ਨੌ ਚ ਹੋਇਆ, ਪਰ ਇਹ ਮਿਲੇ ਅਸੀਂ ਦੋ ਹਜ਼ਾਰ ਅੱਠ ਚ ਹੀ ਆ।
ਦੋ ਹਜ਼ਾਰ ਸੱਤ ਚ।
ਅੱਠ ਚ ਅੱਠ ਚ ਮਿਲੇ ਆ, ਛੇ ਮਹੀਨੇ ਬਾਅਦ ਅਸੀਂ ਮਿਲੇ ਹੋਇਆ ਸੀ।
ਅੱਛਾ ਅੱਛਾ, ਆ ਦੋ ਹਜ਼ਾਰ ਅੱਠ ਚ ਹੀ ਮੇਰੇ ਖਿਆਲ ਸ਼ਾਇਦ ਮਿਲੇ ਹੋਣੇ।
ਅੱਠ ਚ ਮਿਲੇ।
ਤੇ ਇਹ ਇਹ ਆਂਦੀ ਪਈਗੀ ਜੰਮੂ ਤੋਂ।
ਜੂਨ ਜੁਲਾਈ ਦੀਆਂ ਛੁੱਟੀਆਂ ਪੈਂਦੀਆਂ ਸੀ, ਮੈਂ ਆਪਣੇ ਨਾਨਕੇ ਸੀ, ਇਹ ਸ਼ਾਇਦ ਆਪਣੇ ਨਾਨਕੇ ਗਏ ਸੀ। ਤੇ ਮੇਰਾ
ਹਾਂ, ਮੈਂ ਵੀ ਆਪਣੇ ਨਾਨਕੇ ਸੀਗਾ। ਬਟ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਣੀ ਆਣੀ ਕਿਉਂ ਨਹੀਂ।
ਲਗਾ ਲਓ ਪਹਿਲੇ, ਫੇਰ ਦੱਸਦੇ ਆ ਤਾਂ ਆਵਾਜ਼ ਨਹੀਂ ਆਈ। ਤੇ ਮੈਂ ਵੀ ਆਪਣੇ ਨਾਨਕੇ ਗਈ ਹੋਈ ਸੀ, ਇਹ ਵੀ ਆਪਣੇ ਨਾਨਕੇ ਗਏ ਸੀ।
ਆਹੋ, ਛੁੱਟੀਆਂ ਕੱਟਣ ਗਏ ਸੀਗੇ। ਮੈਂ ਵੀ ਆਪਣੇ ਮੇਰਾ ਮੇਰੇ ਨਾਨਕੇ ਹੈਗੇ ਆਪਣੇ ਪਠਾਨਕੋਟ ਗਤੋਰਾ ਪਿੰਡ ਆ, ਉੱਥੇ ਆ ਮੇਰੇ ਨਾਨਕੇ। ਜੰਮੂ ਇਹਨਾਂ ਦੇ ਜੰਮੂ ਆ, ਇਹ ਜੰਮੂ ਆਂਦੀ ਪਈਗੀ ਤੇ ਮੈਂ ਪਠਾਨਕੋਟ ਤੋਂ ਵਿਆਹ ਸੀਗਾ, ਬੈਠਿਆ ਸੀਗਾ, ਤੇ ਉੱਥੇ ਸਾਡੀ ਬੱਸ ਦੇ ਵਿੱਚ ਹੀ ਮੁਲਾਕਾਤ ਹੋਈ।
ਆਨਲਾਈਨ
ਉਦੋਂ ਫੋਨ ਉਦੋਂ ਉਦੋਂ ਲੈਂਡਲਾਈਨ ਸਿਸਟਮ ਚੱਲਦਾ ਸੀਗਾ, ਆਨਲਾਈਨ ਨਹੀਂ ਚੱਲਦਾ ਸੀਗਾ।
ਲੈਂਡਲਾਈਨ ਸੀਗਾ,
ਤੇ ਆਪਾਂ ਫਿਰ ਮਿਲੇ ਆ ਜੀ ਉਦੋਂ ਬੱਸ ਦੇ ਵਿੱਚ। ਸਾਨੂੰ ਮੈਨੂੰ ਦਾ ਘਰ ਘਰ ਟੈਲੀਫੋਨ ਟੈਲੀਫੋਨ ਨਹੀਂ ਹੁੰਦਾ ਸੀਗਾ ਮੇਰੇ ਖਿਆਲ 'ਚ, ਪਤਾ ਨਹੀਂ ਹੁੰਦਾ ਸੀਗਾ ਕਿ ਨਹੀਂ ਹੁੰਦਾ ਸੀ। ਨਹੀਂ, ਲੈਂਡਲਾਈਨ ਹੁੰਦਾ ਸੀਗਾ ਸਾਡੇ ਕੋਲ।
ਲੈਂਡਲਾਈਨ ਹੁੰਦਾ ਸੀ। ਮੈਂ ਅੱਧੀ ਸਟੋਰੀ ਦਾ ਚੇਤਾ ਨਹੀਂ ਹੈਗੀ। ਤੇ ਮੈਂ ਤਾਂ ਉੱਤਰ ਗਈ ਆਪਣੇ ਇੱਥੇ ਪੰਗਾ,
ਉਹ ਨਹੀਂ, ਮੈਂ ਇਹਨੂੰ ਨੰਬਰ ਪਤਾ ਕਿੱਦਾਂ ਦਿੱਤਾ?
ਮੈਂ ਪੰਘਾਲੇ ਉਤਰ ਗਈ ਸੀਗੀ। ਇਹਨਾਂ ਨੇ ਮੈਨੂੰ ਨੰਬਰ ਪਤਾ ਕਿੱਦਾਂ ਦਿੱਤਾ? ਬੱਸ ਦੇ ਉੱਚੀ ਉੱਚੀ ਬੋਲ ਕੇ, ਉਹ ਵੀ ਉਹ ਨਹੀਂ ਦਿੱਤਾ, ਕੱਲਾ ਨੰਬਰ ਹੀ ਦਿੱਤਾ,
ਬੋ ਬੋਲ ਕੇ ਬੋਲ ਕੇ ਬੋਲ ਕੇ ਆਹੋ, ਕੱਲਾ ਨੰਬਰ ਹੀ ਦਿੱਤਾ। ਉਹ ਮੋਹਰੇ ਜਿਹੜਾ ਕੋਡ ਮੈਂ ਕੋਡ ਲੱਗਦਾ ਨਾ ਜ਼ੀਰੋ ਅਠਾਰਾਂ ਛਿਆਸੀ, ਸਾਡੇ ਟਾਂਡੇ ਦਾ ਕੋਡ ਆ, ਤੇ ਉਹ ਮੋਹਰੇ ਮੋਹਰੇ ਦਿੱਤਾ ਹੀ ਨਹੀਂ, ਉਹ ਪਿਛਲਾ ਹੀ ਦੇ ਦਿੱਤਾ ਨੰਬਰ।
ਦਿੱਤਾ।
ਪਤਾ ਨਹੀਂ ਸਤਾਈ ਪੰਜ ਸੌ ਇਦਾਂ ਹੀ ਕੋਈ ਤਰਵੰਜਾ ਸੀਗਾ, ਪਤਾ ਨਹੀਂ ਬਵੰਜਾ ਹੀ, ਪਤਾ ਨਹੀਂ ਕਿੰਨਾ ਸੀਗਾ, ਹੁਣ ਤਾਂ ਚੇਤਾ ਚੁਤਾ ਭੁੱਲ ਗਿਆ। ਤੇ ਇਹ ਕਿਤੇ ਲਾਉਂਦੀ ਰਹੀ ਤੇ ਉਹ ਲੋਕਲ ਹੀ ਲੱਗਦਾ ਰਿਹਾ। ਤੇ ਉਸ ਤੋਂ ਬਾਅਦ ਅਸੀਂ ਛੇ ਮਹੀਨੇ ਬਾਅਦ ਫੇਰ ਮਿਲੇ।
ਇਹ ਮਹੀਨੇ ਬਾਅਦ ਅੱਠ ਨੌਂ ਮਹੀਨੇ ਬਾਅਦ ਮਿਲੇ, ਮਾਰਚ ਚ ਜਦੋਂ ਸ਼ਿਵਰਾਤਰੀ ਦਾ ਮੇਲਾ ਆਉਂਦਾ।
ਯਾਰ ਮਾਰਚ ਵਿੱਚ ਤਾਂ ਆਪਾਂ ਮਿਲੇ ਹੈਗੇ ਤੇ ਉਸ ਤੋਂ ਬਾਅਦ ਸ਼ਿਵਰਾਤਰੀ ਦਾ ਮੇਲਾ, ਹਾਂ ਸੱਚ।
ਸ਼ਿਵਰਾਤਰੀ ਦੇ ਮੇਲੇ 'ਚ ਮਿਲੇ।
ਆਹੋ ਆਹੋ ਆਹੋ। ਅਸ- ਅਸੀਂ ਫਿਰ ਸ਼ਿਵਰਾਤਰੀ ਦੇ ਮੇਲੇ 'ਚ ਮਿਲੇ ਜੀ।
ਸ਼ਿਵਰਾਤਰੀ ਦੇ
ਆਹੋ। ਉੱਥੇ ਫਿਰ ਆਪਾਂ ਮਤਲਬ ਕਿ ਉਦੋਂ ਮੇਰੇ ਤੋਂ ਉਹ ਫੋਨ ਨੰਬਰ ਫੋਨ ਸੀਗਾ ਦੂਜਾ, ਨਾਂ ਕੀ ਆ, ਕੀ ਨਾਂ ਉਹਦਾ, ਬੜਾ ਜਿਹਾ ਵੱਡਾ ਜਿਹਾ ਹੁੰਦਾ ਸੀ, ਤੇਤੀ ਦਸ ਤੇਤੀ ਪੰਦਰਾਂ। ਉਸ ਵੇਲੇ ਜ਼ਮਾਨੇ ਦਾ ਮਤਲਬ ਕਿ ਮੇਰਾ ਬੜਾ ਮਹਿੰਗਾ ਫੋਨ ਸੀਗਾ, ਤਿੰਨ ਸਾਢੇ ਤਿੰਨ ਹਜ਼ਾਰ ਦਾ, ਚਾਰ ਸਾਢੇ ਚਾਰ ਹਜ਼ਾਰ ਰੁਪਏ ਦਾ ਲਿਆ ਸੀ ਉਦੋਂ ਤੇਤੀ ਦਸ। ਉਦੋਂ ਉਹੀ ਚੱਲਦੇ ਸੀਗੇ ਤੇ ਲੈਂਡਲਾਈਨ ਕਾਲ ਉਦੋਂ ਸੀਗੀ ਤਿੰਨ ਰੁਪਏ ਮਿੰਟ ਦੇ ਹਿਸਾਬ ਨਾਲ ਕਾਲ ਸੀਗੀ।
ਲੈਟਰ ਵੀ ਲਿਖੇ ਜਾਂਦੇ ਸੀ।
ਉਦੋਂ ਲੈਟਰ ਵੀ ਲਿਖੇ ਆਪਾਂ,
ਇਹਨਾਂ ਨੇ ਮੈਨੂੰ ਲੈਟਰ ਲਿਖਿਆ ਏ ਤੋਂ ਲੈ ਕੇ ਜ਼ੈਡ ਤੱਕ,
ਕਾਪੀ ਆ ਕਾਪੀ ਭਰੀ ਹੁੰਦੀ ਸੀ।
ਏ ਤੋਂ ਲੈ ਕੇ ਜ਼ੈਡ ਤੱਕ ਸੋਚੋ ਸੋਚੋ ਕੀ ਲਿਖਿਆ ਹੋਊਗਾ।
ਆਹਾ, ਚਲੋ ਅੱਜ ਕੱਲ ਤਾਂ ਬਸ ਆਨਲਾਈਨ ਹੀ ਚੱਲਦਾ ਸਿਸਟਮ ਆਪਾਂ ਦਾ।
ਆਪਾਂ ਤਾਂ ਏ ਤੋਂ ਲੈ ਕੇ ਜ਼ੈਡ।
ਫਿਰ ਫਿਰ ਸਾਡੀ ਸਟੋਰੀ ਫਿਰ ਛੇ ਕੁ ਮਹੀਨੇ ਬਾਅਦ ਹੀ, ਛੇ ਛੇ ਸੱਤ ਮਹੀਨੇ ਸਾਡਾ ਮਤਲਬ ਕਿ ਆਪਾਂ ਇੱਕ ਦੂਜੇ ਨੂੰ ਹਫ਼ਤੇ ਬਾਅਦ ਕਿਤੇ ਜਾ ਕੇ ਮਿਲਦੇ ਸੀਗੇ, ਕਿਉਂਕਿ ਉਦੋਂ ਨਾ ਮੇਰੇ ਤੋਂ ਬਾਈਕ ਹੁੰਦੀ ਗੀ। ਉਹ ਹੱਥ ਰੱਖਿਆ ਪਿਆ ਮੋਹਰੇ ਕੈਮਰੇ ਦਾ, ਪਤਾ ਨਹੀਂ ਹੈਗਾ ਫੜਨ ਦਾ, ਕਿੱਥੇ ਫੜਿਆ ਕਿੱਥੇ ਨਹੀਂ। ਆਹ,
ਉਹ ਬੰਦ ਕਰ ਲਓ,
ਮੂੰਹ ਬੰਦ ਕਰ ਲੋ ਜੀ ਲੱਗਦੀ।
ਜ਼ਿਆਦਾ ਹੀ ਬੋਲਦੇ ਆ।
ਆਹ, ਹੁਣ ਦੇਖ ਲਓ ਕਿੱਦਾਂ ਲੜਦੀ ਹੈ ਜੀ। ਤੇ ਉਦੋਂ
ਉਹ ਤਾਂ ਲੜਦੀ ਨਹੀਂ ਸੀ।
ਉਦੋਂ ਨਹੀਂ ਲੜਦੀ ਸੀ। ਚਲੋ ਜੀ, ਲਗਾਤੇ ਜੀ। ਤੇ ਉਹ ਤੁਹਾਡੀ ਹੁਣ ਸਟੋਰੀ ਹੁਣ ਜਿਹੜੀ ਰਹਿ ਗਈ ਆ, ਹੁਣ ਉਹ ਰਹਿ- ਸੁਣਾਉਂਦੇ ਆ। ਕਿੱਥੇ ਸੀਗੇ ਅਸੀਂ?
ਜਿੱਥੇ ਭੁੱਲ ਗਏ,
ਜਿੱਥੋਂ ਭੁੱਲ ਗਏ, ਜਿੱਥੋਂ ਭੁੱਲ ਗਏ। ਆਈ ਹੈ ਕਿੱਥੇ ਹੈਗੇ ਦੱਸ ਅਸੀਂ। ਹਾਂ, ਕਾਠਗੜ੍ਹ ਮੇਲੇ ਦੇ ਵਿੱਚ ਹੀ ਮਿਲੇ ਤੇ ਫੇਰ ਅਸੀਂ, ਨਹੀਂ ਤੇ ਇੱਧਰ ਹੋ ਜਾ ਪੁੱਤ, ਉੱਧਰ ਆ।
ਜਦੋਂ ਕਾਠਗੜ੍ਹ ਮਿਲੇ ਸੀਗੇ।
ਫੇਰ ਅਸੀਂ ਮਿਲੇ ਜੀ ਤਿੰਨ ਛੇ, ਫਿਰ ਕਾਠਗੜ੍ਹ ਮੇਲੇ ਦੇ ਵਿੱਚ ਮਿਲੇ। ਉੱਥੇ ਨੰਬਰ ਦਿੱਤਾ ਸੀਗਾ ਇਹਨੂੰ, ਉਦੋਂ ਚੱਲਦਾ ਸੀਗਾ ਉਹ ਲੈਂਡਲਾਈਨ ਸਿਸਟਮ ਚੱਲਦਾ ਸੀਗਾ। ਤੇ ਉਦੋਂ ਆਪਾਂ ਉਹਨਾਂ ਨੂੰ ਦਿੱਤਾ, ਉਹਨਾਂ ਨੂੰ ਦਿੱਤਾ, ਤੈਨੂੰ ਦਿੱਤਾ, ਇਹਨੂੰ ਨੰਬਰ ਦਿੱਤਾ। ਫਿਰ ਆਪਣੀ ਗੱਲਬਾਤ ਹੋਣ ਲੱਗੀ। ਉਦੋਂ ਕਾਲ ਵੀ ਬੜੀ ਮਹਿੰਗੀ ਸੀਗੀ, ਤਿੰਨ ਰੁਪਏ ਲੱਗਦੇ ਹੁੰਦੇ ਸੀਗੇ ਇੱਕ ਮਿੰਟ ਦੇ, ਪਤਾ ਨਹੀਂ। ਚਲੋ ਇਹ ਹੈਗਾ ਕਿ
ਹਾਂ, ਮੈਂ ਤਾਂ
ਇਹਨੂੰ ਵੀ ਮੈਂ ਫੋਨ ਦਿੱਤਾ ਸੀ, ਸਕਰੀਨ ਉਹਦੀ ਵਿਚਾਰੀ ਦੀ ਟੁੱਟੀ ਸੀਗੀ।
ਨਹੀਂ, ਸਕਰੀਨ ਸਹੀ ਸੀਗੀ, ਦੂਜਾ ਸੀਗਾ ਫੋਨ ਜਿਹੜਾ ਏਦਾਂ ਕੁ ਹੁੰਦਾ ਸੀ, ਕੀ ਨਾਮ ਉਹਦਾ?
ਸੋਨੀ ਐਰਿਕਸਨ।
ਸੋਨੀ ਐਕਸ਼ਨ ਥੋੜੀ, ਉਹ ਦੂਸਰਾ ਜਿਹੜਾ ਕੰਮ ਦਾ ਵਾਲਾ ਸੀ,
ਹਾਂ, ਸੈਮਸੰਗ ਦਾ ਉਹ, ਆਹੋ ਉਹੀ ਨੋਕੀਆ ਦਾ ਸੀਗਾ, ਉਹ ਨੋਕੀਆ ਦਾ ਸੀਗਾ ਤੇ ਉਹ ਦਿੱਤਾ ਸੀ, ਉਹਦੀ ਸਕਰੀਨ ਨਹੀਂ ਚੱਲਦੀ ਸੀਗੀ ਬਸ।
ਨੋਕੀਆ ਦਾ ਫੋਨ। ਪਰ ਸਾਡਾ ਟਾਈਮ ਵਧੀਆ ਸੀਗਾ, ਅਸੀਂ ਲੈਟਰ ਵੀ ਲਿਖੇ ਆ ਇੱਕ ਦੂਜੇ ਨੂੰ।
ਹਾਂ, ਤੇ
ਸਾਰਾ ਆਨਲਾਈਨ ਹੈ ਸਾਰਾ ਸਿਸਟਮ।
ਫੇਰ ਇਹਦਾ ਬਾਪੂ ਨਹੀਂ ਮੰਨਦਾ ਸੀਗਾ ਜੀ, ਬਾਪੂ ਇਹਦਾ ਮੰਨਦਾ ਨਹੀਂ ਸੀਗਾ ਤੇ ਅਸੀਂ ਫਿਰ ਭੱਜ ਗਏ। ਫਿਰ ਅਸੀਂ ਦੋਨੇ ਨਾਬਾਲਗ ਸੀਗੇ ਅਸੀਂ।
ਭੱਜ ਕੇ ਵਿਆਹ ਕਰਾਇਆ।
ਇਹ ਇਹ ਸੀਗੀ ਸੋਲਾਂ ਸਾਲ ਦੀ ਖਰੇ, ਮੈਂ ਸੀਗਾ ਮੇਰੇ ਖਿਆਲ ਚ ਉੱਨੀ ਕੁ ਸਾਲ ਦਾ। ਤੇ ਫਿਰ ਅਸੀਂ ਭੱਜ ਗਏ ਘਰੋਂ। ਤੇ ਇਹਦੇ ਡੈਡੀ ਨੇ ਬੁਲਾ ਲਿਆ ਸਾਨੂੰ ਝਾਸੇ ਨਾਲ ਵੀ ਆ ਜਾ ਪੁੱਤ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ ਹੈਗੇ, ਆ ਜਾ, ਅਸੀਂ ਮੰਨ ਗਏ, ਅਸੀਂ ਤੇਰਾ ਵਿਆਹ ਕਰਾ ਦਿੰਦੇ ਆ। ਉਹਨੇ ਬੁਲਾ ਤਾਂ ਲਿਆ, ਉਧਰੋਂ ਪਿਓ ਨੇ ਪੁਲਿਸ ਸੱਦ ਲਈ, ਪੁਲਿਸ ਸੱਦ ਲਈ ਉੱਥੇ। ਤੇ ਉੱਥੇ ਦਾ ਸਾਡਾ ਉਹਨਾਂ ਨੇ ਕੜਾਹ ਬਣਾ ਦੇਣਾ ਸੀ ਪਿੰਡ ਵਾਲਿਆਂ ਨੇ। ਪਿੰਡ ਵਾਲਿਆਂ ਪਿੰਡ ਵਾਲੇ ਇੱਕ ਪਾਸੇ, ਇੱਧਰਲੇ ਪਾਸੇ ਹੋ ਜਾ ਪੂਜਾ, ਪਿੰਡ ਵਾਲੇ ਇੱਕ ਪਾਸੇ,
ਇਹ ਕਹਿੰਦਾ ਇੱਕ ਦੂਸਰੇ
ਅਸੀਂ ਮੇਰਾ ਟੱਬਰ, ਮੇਰੇ ਸਾਰੇ ਰਿਸ਼ਤੇਦਾਰ ਜਿਹੜੇ ਮਾਮੇ ਚਾਚੇ, ਮਾਮੇ ਚਾਚੇ ਨਹੀਂ, ਚਾਚੇ ਨਹੀਂ ਸੀਗੇ ਉਦੋਂ ਸੀਗਾ, ਮਾਮਾ ਮਾਮਾ ਵੀ ਸੀਗਾ ਤੇ ਮਾਸੀਆਂ ਵੀ ਸੀਗੀਆਂ ਸਮਰਾਲੇ ਵਾਲੀ ਤੇ ਹੋਰ ਕਈ ਗਏ, ਸਾਰੇ ਦੌੜ ਗਏ ਭਰਾਵਾ।
ਮਾਸੀ ਵੀ ਸੀਗੀ ਸਮਰਾਲੇ ਵਾਲੀ,
ਜਦੋਂ ਜਦੋਂ ਸ਼ਾਮ ਨੂੰ ਨਹੀਂ, ਉਦੋਂ ਹੀ ਦੌੜ ਗਏ ਜਦੋਂ ਪੁਲਿਸ ਆ ਗਈ।
ਉਹ ਸ਼ਾਮ ਨੂੰ ਦੌੜ ਗਏ, ਉਦੋਂ ਹੀ ਦੌੜ ਗਏ।
ਗੁਰਦੁਆਰੇ ਜਦੋਂ ਆਪਾਂ ਫੇਰਾ ਲੈਣ ਲੱਗੇ, ਇੱਕ ਫੇਰਾ ਹੀ ਲਿਆ, ਦੂਜੇ ਫੇਰੇ ਤੇ ਉਹਨਾਂ ਧੋਣੋਂ ਫੜ ਲਿਆ, ਆ ਜਾ ਪੁੱਤ ਤੇਰੇ ਫੇਰੇ ਕਰਾਨੇ ਆ, ਉਮਰ ਕਿੰਨੀ ਆ ਤੇਰੀ? ਫੇਰ ਜੀ ਚਲੋ ਉਹਨਾਂ ਨੇ ਨਾਬਾਲਗ ਸੀਗੇ, ਚਲੋ ਹਲੇ ਵਿਆਹ ਨਹੀਂ ਹੋਇਆ ਸੀਗਾ ਤੇ ਬਚਾਅ ਹੋ ਗਿਆ। ਤੇ ਅਸੀਂ ਮਤਲਬ ਕਿ ਉਹਨਾਂ ਨੇ ਪਿੰਡ ਇੱਕ ਪਾਸੇ ਸੀਗਾ, ਪਿੰਡ ਵਾਲੇ ਕਹਿੰਦੇ ਵੀ ਸਾਡੇ ਹਵਾਲੇ ਕਰ ਦਿਓ ਇਹਨੂੰ, ਸਾਡੀ ਪਿੰਡ ਦੀ ਧੀ ਭੈਣ ਨੂੰ ਇਹਨੇ ਕੀਤਾ, ਇਹਨੂੰ ਅਸੀਂ ਵੱਢ ਦਿਆਂਗੇ, ਟੁੱਕ ਦਿਆਂਗੇ, ਏਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ।
ਵੱਢਣਾ ਨਹੀਂ ਹੈਗਾ।
ਪਰ ਵਿੱਚ ਚੰਗੇ ਬੰਦੇ ਵੀ ਸੀਗੇ, ਚੰਗੇ ਇਨਸਾਨ ਵੀ ਹੈਗੇ ਆ। ਤੇ ਉਹਨਾਂ ਨੇ ਮਿਲ ਕੇ ਫਿਰ ਕਿਹਾ ਵੀ ਭਾਈ ਉਹਦੀ ਕੁੜੀ ਦੀ ਰਜ਼ਾਮੰਦੀ ਹੈ, ਦੇਖੋ ਵੀ ਕੋਈ ਬੰਦਾ ਕੋਈ ਜ਼ਬਰ ਜ਼ੋਰ ਜ਼ਬਰਦਸਤੀ ਨਾਲ ਥੋੜੀ ਨਾ ਹੋਇਆ ਹੈਗਾ, ਵੀ ਕੁੜੀ ਦੀ ਪੁੱਛ ਲਓ ਰਜ਼ਾਮੰਦੀ ਹੈ ਕਿ ਨਹੀਂ। ਫੇਰ ਜੀ ਇਹਨੂੰ ਪੁੱਛਿਆ ਵੀ ਹਾਂ ਵੀ ਕਿੱਦਾਂ ਕੀ ਹਿਸਾਬ ਕਿਤਾਬ ਆ। ਫਿਰ ਇਹਨੇ ਦੱਸਿਆ ਵੀ ਹਾਂ ਜੀ ਵੀ ਅਸੀਂ ਮਤਲਬ ਕਿ ਇੱਕ ਦੂਸਰੇ ਨੂੰ ਪਿਆਰ ਕਰਦੇ ਹਾਂ ਤੇ ਡੈਡੀ ਇਹਨੇ ਡੈਡੀ ਸਾਡੇ ਨੇ ਮਤਲਬ ਕਿ ਇਹਨਾਂ ਨੂੰ ਕਿਹਾ ਵੀ ਤੁਹਾਡਾ ਵਿਆਹ ਕਰ ਦਿੰਦੇ ਆ, ਵੀ ਆ ਜਾਓ। ਤੇ ਮੁੜ ਕੇ ਇਹਨਾਂ ਨੇ ਪੁਲਿਸ ਸੱਦ ਲਈ। ਤੇ ਜੀ ਫੇਰ ਜੀ ਵਿਆਹ ਹੋ ਗਿਆ ਸਾਡੇ ਤੇ ਛੋਟੇ ਛੋਟੇ ਨਿਆਣੇ ਵੀ ਹੋ ਗਏ, ਤਿੰਨ ਸਾਲ ਤੇ ਤੇ ਇੱਕ ਆ ਮੁੜ ਕੇ ਮੈਰਿਜ ਹੋਏਗੀ ਤੇ ਦੋ ਹਜ਼ਾਰ ਚੌਵੀ ਚੱਲ ਰਿਹਾ।
ਦੋ ਹਜ਼ਾਰ ਨੌ ਚ ਸਾਡੀ ਮੈਰਿਜ ਹੋਈ ਸੀ, ਹੁਣ ਦੋ ਹਜ਼ਾਰ ਚੌਵੀ ਚੱਲ ਰਿਹਾ। ਚਲੋ ਲਾਈਫ 'ਚ ਉਤਾਰ ਚੜਾਅ ਤਾਂ ਬਹੁਤ ਆਏ।